ਤਸਵੀਰ ਦੇਖ ਰਹੇ ਹੋ ਤੁਸੀਂ, ਇਹ ਲੁਧਿਆਣਾ ਦੀ ਤਸਵੀਰ ਹੈ। ਇਹ ਦੇਖ ਕੇ ਤੁਸੀਂ ਹਿੱਲ ਜਾਓਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਵੀਡੀਓ ਨਿਕਲ ਕੇ ਸਾਹਮਣੇ ਆਇਆ ਹੈ, ਉਹ ਵਾਕਈ ਵੀਡੀਓ ਪਰੇਸ਼ਾਨ ਕਰਨ ਵਾਲਾ ਹੈ। ਜੇ ਕੋਈ ਬੰਦਾ ਕੋਈ ਸ਼ਾਇਦ ਇਹਨਾਂ ਦੇ ਸਾਹਮਣੇ ਆ ਜਾਂਦਾ ਤਾਂ ਇਹਨਾਂ ਨੇ ਪੱਕਾ ਲੁੱਟ ਲੈਣਾ ਸੀ। ਇਹ ਕੋਈ ਗੈਂਗ ਹੈ ਔਰ ਦੱਸਿਆ ਜਾ ਰਿਹਾ ਹੋ ਸਕਦਾ ਹੈ ਕਿ ਕੋਈ ਪ੍ਰਵਾਸੀਆਂ ਦੀ ਗੈਂਗ ਹੋਵੇ ਔਰ ਵੱਡਾ ਗਿਰੋਹ ਨਜ਼ਰ ਆ ਰਿਹਾ। ਜਿਵੇਂ ਪਹਿਲਾਂ ਪਿੰਡਾਂ ਦੇ ਵਿੱਚ ਕਾਲੇ ਕੱਛਿਆਂ ਵਾਲਿਆਂ ਦੀ ਗੈਂਗ ਹੁੰਦੀ ਸੀ, ਉਸੇ ਤਰੀਕੇ ਦੇ ਨਾਲ ਇਹ ਕੋਈ ਵੱਡੀ ਗੈਂਗ ਨਜ਼ਰ ਆ ਰਹੀ ਹੈ। ਲੁਧਿਆਣਾ ਦੀ ਇਹ ਤਸਵੀਰ ਹੈ, CCTV ਕੈਮਰੇ ਨੇ ਸਭ ਕੁਝ ਕੈਦ ਕਰ ਲਿਆ, ਪਰ ਕੋਈ ਵੱਡੀ ਘਟਨਾ ਹੋਣੋਂ ਬਚ ਗਈ। ਇਹਨਾਂ ਨੇ ਪੂਰਾ ਜ਼ੋਰ ਲਾਇਆ ਸ਼ਟਰ ਤੋੜਨ ਦਾ। ਦੁਕਾਨ ਜੇ ਸ਼ਟਰ ਦੇ ਵਿੱਚ ਤਾਲਾ ਕਮਜ਼ੋਰ ਲੱਗਿਆ ਹੁੰਦਾ, ਲੌਕ ਕਮਜ਼ੋਰ ਲੱਗਿਆ ਹੁੰਦਾ ਤਾਂ ਇਹਨਾਂ ਨੇ ਪੱਕਾ ਲੁੱਟ ਲੈਣੀ ਸੀ ਦੁਕਾਨ। ਪਰ ਦੇਖੋ ਤਾਂ ਸਹੀ ਕਿਵੇਂ ਮੂੰਹ ਬੰਨ੍ਹ ਕੇ ਫਿਰਦੇ ਆ ਇਹ ਲੁਟੇਰੇ। ਔਰ ਸਾਰੀਆਂ ਦੁਕਾਨਾਂ ਇਹਨਾਂ ਨੇ ਚੈੱਕ ਕੀਤੀਆਂ, ਦੁਕਾਨਾਂ ਚੈੱਕ ਕੀਤੀਆਂ, ਫਿਰ ਜਦੋਂ ਕੁੱਤੇ ਭੌਂਕਣ ਲੱਗੇ ਔਰ ਉਸ ਤੋਂ ਬਾਅਦ ਫਿਰ ਇਹ ਭੱਜੇ ਆ। ਤਾਂ ਬੀਤੇ ਦਿਨੀ, ਇਹ ਪਿਛਲੇ ਕੁਝ ਦਿਨਾਂ ਪਹਿਲਾਂ ਦਾ ਵੀਡੀਓ ਹੈ ਜਿਹੜਾ ਕਿ ਬੀਤੇ ਦਿਨੀ ਹੁਣ ਨਿਕਲ ਕੇ ਸਾਹਮਣੇ ਆਇਆ। ਸੁਨਿਆਰੇ ਦੀ ਇੱਕ ਦੁਕਾਨ ਲੁੱਟ ਲੈਣੀ ਸੀ ਇਹਨਾਂ ਨੇ। ਸੁਨਿਆਰੇ ਦੀ ਦੁਕਾਨ ਦੇ ਬਾਹਰ ਪਰਲੇ ਬੰਨੇ ਜਿਹੜਾ ਕੈਮਰਾ ਲੱਗਿਆ ਸੀ, ਉਹਨੇ ਇਸ ਗਿਰੋਹ ਦਾ ਪੂਰਾ ਪਰਦਾਫਾਸ਼ ਕੀਤਾ। ਇਸ ਗਿਰੋਹ ਦਾ CCTV ਫੁਟੇਜ ਵੀ ਰਿਕਾਰਡ ਹੋ ਗਿਆ। ਤਾਂ ਵੀਹ ਤੋਂ ਪੱਚੀ ਮੈਂਬਰ ਸੀ ਇਸ ਗਿਰੋਹ ਦੇ ਜਿਹੜੇ ਕਿ ਨਜ਼ਰ ਆ ਰਹੇ ਆ ਇੱਧਰ ਉੱਧਰ ਟਹਿਲਦੇ, ਮੂੰਹ ਦੇ ਉੱਪਰ ਰੁਮਾਲ ਬੰਨੇ ਹੋਏ ਆ, ਮਾਸਕ ਪਾਏ ਹੋਏ ਆ ਔਰ ਉਸ ਤੋਂ ਬਾਅਦ ਕੱਲੀ ਕੱਲੀ ਦੁਕਾਨ ਦੇ ਥੱਲੇ ਡੰਡਾ ਮਾਰ ਕੇ ਰੋਡ ਦੇ ਨਾਲ ਸ਼ਟਰ ਤੋੜਨ ਦੀ ਕੋਸ਼ਿਸ਼ ਕਰ ਰਹੇ ਆ ਇਹ ਬੰਦੇ ਕਿ ਸ਼ਾਇਦ ਕੋਈ ਸਾਡੇ ਪੱਲੇ ਪੈ ਜਾਵੇ। ਔਰ ਉਸ ਤੋਂ ਬਾਅਦ ਫਿਰ ਇਹਨਾਂ ਦੇ ਹੱਥ ਦੇ ਵਿੱਚ ਬੋਰੀਆਂ ਵੀ ਆ, ਇਹਨਾਂ ਦੇ ਹੱਥ ਦੇ ਵਿੱਚ ਗੱਟੇ ਵੀ ਆ, ਇਹਨਾਂ ਦੇ ਹੱਥ ਦੇ ਵਿੱਚ ਦੇਖੋ ਅਸੀਂ ਕੀ ਕੁਝ ਹੈ ਕਿ ਜੋ ਮਿਲਿਆ ਬਸ ਆਪਾਂ ਤਾਂ ਲੁੱਟ ਕੇ ਲੈ ਜਾਣਾ। ਲੁਧਿਆਣਾ ਦਾ ਇਹ ਵੀਡੀਓ ਨਿਕਲ ਕੇ ਸਾਹਮਣੇ ਆਇਆ ਔਰ ਦੱਸਿਆ ਜਾ ਰਿਹਾ ਕਿ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਗਿਆ ਹੁਣ ਇਹ ਵੀਡੀਓ। ਪੰਦਰਾਂ ਤੋਂ ਵੀਹ ਲੋਕ ਆ ਜਿਹੜੇ ਹਥਿਆਰਬੰਦ ਨੇ। ਅਸੀਂ ਤੁਹਾਨੂੰ ਦਿਖਾ ਵੀ ਰਹੇ ਹਾਂ ਕਿ ਕਿਸ ਤਰ੍ਹਾਂ ਹੱਥਾਂ ਦੇ ਵਿੱਚ ਡੰਡੇ ਫੜੇ ਹੋਏ ਆ ਇਹਨਾਂ ਨੇ, ਹੱਥਾਂ ਦੇ ਵਿੱਚ ਤਿੱਖੀਆਂ ਚੀਜ਼ਾਂ ਵੀ ਇਹਨਾਂ ਨੇ ਫੜੀਆਂ ਹੋਈਆਂ ਔਰ ਉਸ ਤੋਂ ਬਾਅਦ ਫਿਰ ਇਹ ਲੋਕ ਕਿਸੇ ਨਾ ਕਿਸੇ ਨੂੰ ਨਿਸ਼ਾਨਾ ਪੱਕਾ ਇਹਨਾਂ ਨੇ ਬਣਾ ਲੈਣਾ ਸੀਗਾ। ਪਰ ਇਸ ਤੁਸੀਂ ਸ਼ੁਕਰ ਕਰੋ ਕਿ ਕੋਈ ਇਸ ਰਾਹ ਤੋਂ ਗੁਜ਼ਰਿਆ ਨਹੀਂ ਰਾਤ ਨੂੰ, ਨਹੀਂ ਤਾਂ ਪੱਕਾ ਇਹਨਾਂ ਨੇ ਲੁੱਟ ਹੀ ਲੈਣਾ ਸੀ ਕਿਸੇ ਨਾ ਕਿਸੇ ਨੂੰ। ਤਾਂ ਉਸ ਤੋਂ ਬਾਅਦ ਇਹ ਵੀਡੀਓ ਗੌਰ ਨਾਲ ਦੇਖਣ ਵਾਲਾ, ਕਿਉਂਕਿ ਇਹਦੇ ਵਿੱਚ ਨਜ਼ਰ ਤੁਹਾਨੂੰ ਪੰਦਰਾਂ ਵੀਹ ਬੰਦੇ ਆ ਰਹੇ ਆ, ਆ ਕੁਝ ਅੱਗੇ ਚਲੇ ਜਾਂਦੇ ਆ ਔਰ ਕੁਝ ਪਿੱਛੋਂ ਆ ਰਹੇ ਆ। ਔਰ ਇਹ ਦੇਖੋ ਤੁਸੀਂ, ਕਿਉਂਕਿ ਇਹਨਾਂ ਲੋਕਾਂ ਨੂੰ ਦੇਖ ਕੇ ਹਰ ਬੰਦਾ ਸਰੈਂਡਰ ਕਰ ਦੂਗਾ। ਇਹਨਾਂ ਬੰਦਿਆਂ ਨੂੰ ਦੇਖ ਕੇ ਜਦੋਂ ਕੋਈ ਆਊਗਾ ਇਹਨਾਂ ਨੇ ਲੁੱਟ ਲੈਣਾ ਸੀ ਪੱਕਾ ਹੀ, ਕਿਉਂਕਿ ਰਾੜਾ ਮਾਰ ਮਾਰ ਕੇ ਦੇਖੋ ਥੱਲੇ ਕਿਵੇਂ ਸ਼ਟਰ ਦੇ ਥੱਲੇ ਰੋਡ ਮਾਰ ਰਹੇ ਆ, ਰੋਡ ਪਾ ਕੇ ਫਿਰ ਉਸ ਨੂੰ ਉੱਪਰ ਖਿੱਚਣ ਦੀ ਕੋਸ਼ਿਸ਼ ਕਰ ਰਹੇ ਆ ਤਾਂ ਕਿ ਲੌਕ ਟੁੱਟ ਜਾਵੇ। ਪਰ ਉਧਰੋਂ ਪਰਲੇ ਬੰਨੇ ਕੋਈ ਹਰਕਤ ਹੁੰਦੀ ਦਿਖੀ ਤਾਂ ਨਾਲ ਦੀ ਨਾਲ ਹੀ ਇਹ ਭੱਜ ਗਏ। ਹੱਥਾਂ ਦੇ ਵਿੱਚ ਦੇਖੋ ਇਹਨਾਂ ਨੇ ਬੋਰੇ ਫੜੇ ਹੋਏ ਆ ਵੱਡੇ ਵੱਡੇ ਕਿ ਕੁਝ ਵੀ ਮਿਲਿਆ ਬਸ ਅਸੀਂ ਤਾਂ ਪਾ ਕੇ ਲੈ ਜਾਣਾ। ਤਾਂ ਰਾਤ ਨੂੰ ਕਿਸੇ ਦੇ ਨਾਲ ਕੋਈ ਅਣਹੋਣੀ ਵੀ ਹੋ ਸਕਦੀ ਸੀ, ਕੋਈ ਵੱਡੀ ਘਟਨਾ ਵਾਪਰ ਸਕਦੀ ਸੀ। ਜ਼ਰੂਰ ਪੁਲਿਸ ਨੂੰ ਚਾਹੀਦਾ ਜਿਸ ਇਲਾਕੇ ਦਾ ਇਹ ਵੀਡੀਓ ਹੈਗਾ ਉਸ ਇਲਾਕੇ ਦੇ ਵਿੱਚ ਜ਼ਰੂਰ CCTV ਕੈਮਰਾ ਟਰੈਕ ਕਰਕੇ ਉਸ ਰਾਤ ਦਾ ਜ਼ਰੂਰ ਦੇਖਿਆ ਜਾਵੇ, ਕਿਉਂਕਿ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਇਸ ਚੀਜ਼ ਨੂੰ ਲੈ ਕੇ ਸਾਰੇ ਪਾਸੇ ਇਸ ਚੋਰ ਗਰੋਹ ਦੀ ਚਰਚਾ ਹੋ ਰਹੀ ਹੈ। ਵੀਡੀਓ ਦੇ ਵਿੱਚ ਨਜ਼ਰ ਆ ਰਹੇ ਵਿਅਕਤੀ ਦੇਖਣ ਤੋਂ ਕਹਿੰਦੇ ਪ੍ਰਵਾਸੀ ਲੱਗਦੇ ਆ, ਐਵੇਂ ਜਾਪ ਰਿਹਾ ਜਿਵੇਂ ਕੋਈ ਬਾਹਰੀ ਸੂਬੇ ਤੋਂ ਆ ਕੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਵਾਪਸ ਫਿਰ ਆਪਣੇ ਸੂਬੇ ਦੇ ਵਿੱਚ ਮੁੜ ਜਾਂਦੇ ਹੋਣਗੇ, ਇਹੋ ਨਜ਼ਰ ਆ ਰਿਹਾ ਖਬਰ ਖਬਰ ਮੁਤਾਬਕ। ਔਰ ਉੱਥੇ ਹੀ ਦੱਸਿਆ ਜਾ ਰਿਹਾ ਕਿ punjab police C C T V camera track ਕਰ ਰਹੀ ਹੈ।